ਹੋਲਡਨ ਕੰਪਨੀ ਦੀ, ਉਹ ਦੇਖੋ ਨਿਕਲ ਹੋਇਆ।
ਹਾਂ, ਹੋਲਡਨ ਇਹ ਆਸਟ੍ਰੇਲੀਅਨ ਕੰਪਨੀ ਹੈ ਇਹ ਹੋਲਡਨ। ਜਿਵੇਂ ਆਪਣੇ ਇੰਡੀਆ 'ਚ ਮਰੂਤੀ ਹੈ, ਉਦਾਂ ਹੀ ਇਹ ਹੋਲਡਨ ਹੈ।
ਲਓ ਜੀ ਦੇਖੋ ਫਿਰ ਕੱਲੀ ਕੱਲੀ ਚੀਜ਼ ਮਿਊਜ਼ੀਅਮ ਦੇ ਵਿੱਚ ਦੇਖਣ ਵਾਲੀ ਹੈ, ਕੱਲੀ ਕੱਲੀ। ਕਿੰਨੀ ਪੁਰਾਣੀ ਗੱਡੀ ਮੋਰਸ। ਆਹ ਦੇਖੋ ਜੀ 1928 AB National Tourer, Rolls Royce 1956। ਆਹ ਰੋਲਸ ਰੋਇਸ ਖੜੀ 1956 ਜੀ। ਆਹ ਖੜੀ 1993 ਦੀ ਪੋਰਸ਼, ਇਹ ਤਾਂ ਸਾਰਿਆਂ ਨੂੰ ਪਤਾ ਹੀ ਆ। ਆਹ ਅੱਜ ਕੱਲ੍ਹ ਦੀਆਂ ਗੱਡੀਆਂ ਇਹਨਾਂ ਨੂੰ ਤਾਂ ਸਭ ਜਾਣਦੇ ਆ। ਆਹ ਖੜੀ ਹੈ ਜੀ ਮਸਟੈਂਗ 1969 ਮਾਡਲ ਮਸਟੈਂਗ, ਦੇਖ ਲਓ ਕਿੰਨੀ ਪੁਰਾਣੀ ਗੱਡੀ ਹੋਏਗੀ, ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ। ਬਲਬ ਦੇਖ ਲਓ ਕਿਸ ਤਰ੍ਹਾਂ ਦੇ, ਪਤਾ ਨਹੀਂ ਕੀ ਕਿਵੇਂ ਇਲੈਕਟ੍ਰੋਨਿਕ ਕੀ ਜਗਾਉਂਦੇ ਸੀ, ਕੁਛ ਨਹੀਂ ਪਤਾ। ਹੈਂਡਲ ਤੇ ਸਟਾਰਟ ਹੁੰਦੀ ਸੀ ਇਹ। ਤੁਸੀਂ ਨਿਸ਼ਾਨ ਦੇ ਜੌਂਗੇ ਬਹੁਤ ਦੇਖੇ ਹੋਣਗੇ ਇੰਡੀਆ 'ਚ, ਪਰ ਤੁਹਾਨੂੰ ਲੈਂਡ ਰੋਵਰ ਦਾ ਜੌਂਗਾ ਦਿਖਾਈਏ। ਇਹ ਕੰਪਨੀ ਲੈਂਡ ਰੋਵਰ। ਆਹ ਦੇਖੋ ਵੀ ਪੁਰਾਣਾ ਕਿੱਡਾ ਜ਼ਖੀਰਾ ਸਾਂਭ ਕੇ ਰੱਖਿਆ ਟਰੱਕਾਂ ਦਾ। ਆਹ ਦੇਖੋ ਟਰੱਕ ਹੀ ਟਰੱਕ ਤੇ ਇੱਧਰ ਬੱਸਾਂ ਹੀ ਬੱਸਾਂ ਪੁਰਾਣੀਆਂ। ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਬੰਦੇ ਨੇ ਜਿਹੜੀ ਚੀਜ਼ ਇੱਥੇ ਦਾਨ ਕੀਤੀ ਆ, ਉਹਨਾਂ ਦੇ ਨਾਲ ਉਹਦੀ ਫੈਮਿਲੀ ਹਿਸਟਰੀ, ਉਹ ਕਿਹੜੇ ਕੰਮ ਕਰਦੇ ਆ, ਉਹ ਇੱਥੇ ਸਾਰਿਆਂ ਦਾ ਇਕੱਲੇ ਇਕੱਲੇ ਦਾ ਨਾਲ ਫਲੈਕਸ ਲਾ ਕੇ ਮੈਂਸ਼ਨ ਕੀਤਾ ਆ। ਆਹ ਭਰਾਵੋ 1938 ਦਾ ਰੇਡੀਓ, ਲੱਕੜ ਦੀ ਬਾਡੀ ਵਾਲਾ ਜੈਨਰਿਕ ਰੇਡੀਓ 1938।
8 ਲੱਖ ਡਾਲਰ ਲਾਇਆ ਹੋਇਆ ਭਾਜੀ ਆ ਕਾਰ ਤੇ ਜੀ।
8 ਲੱਖ ਡਾਲਰ ਦੀ ਕਾਰ ਲੱਗਿਆ ਹੋਇਆ, 8 ਲੱਖ
ਕਿੰਨਾ?
8 ਲੱਖ ਡਾਲਰ ਮੂੰਹ ਭਰਦਾ ਜੀ।
ਡਾਲਰ,
8 ਲੱਖ
8 ਲੱਖ, ਹਾਂਜੀ, ਨੀਅਰ ਅਬਾਊਟ ਮਿਲੀਅਨ ਡਾਲਰ।
ਰੇਟ ਲੱਗਾ ਇਹਦਾ।
ਨਹੀਂ ਲੱਗਿਆ ਹੋਇਆ, ਸਪੈਂਡ ਹੋਇਆ ਹੋਇਆ ਹੈ।
ਓਕੇ, ਇਸ ਗੱਡੀ ਤੇ ਮਹਾਰਾਜ 8 ਲੱਖ ਡਾਲਰ ਰੁਪਈਆ ਲੱਗਾ ਆ। ਇੰਜਣ ਕਿੱਥੇ ਦਾ ਬਾਬਾ ਜੀ?
ਆਹ ਭਾਜੀ ਇੰਜਣ ਹੀ ਹੈ, ਦੇਖੋ ਇਹਦਾ ਉਦਾਂ ਤਾਂ ਆਪਾਂ ਜਾ ਨਹੀਂ ਸਕਦੇ, ਪਰ ਉਹ ਇੰਜਣ ਹੀ ਹੈ ਇਹ।
ਅੱਛਾ,
ਆਹ ਦੇਖੋ ਤੁਸੀਂ, ਇਹਨਾਂ ਚੀਜ਼ਾਂ ਤੇ ਪੈਸੇ ਲੱਗੇ ਹੋਏ ਆ ਤੇ ਇਹ ਰਨਿੰਗ ਕੰਡੀਸ਼ਨ, ਹਾਂ, ਰਨਿੰਗ ਕੰਡੀਸ਼ਨ ਚ ਆ ਭਾਜੀ ਇਹ, ਰਨਿੰਗ ਕੰਡੀਸ਼ਨ ਚ ਹੈ ਇਹ।
ਹੋਲਡਨ ਹੈ। ਓਕੇ, ਹੋਲਡਨ ਦੀ ਗੱਡੀ ਹੈ, ਹੋਲਡਨ ਕੰਪਨੀ ਦੀ। ਉਹ ਦੇਖੋ ਨਿਕਲ ਹੋਇਆ।
ਹਾਂ, ਹੋਲਡਨ ਇਹ ਆਸਟ੍ਰੇਲੀਅਨ ਕੰਪਨੀ ਹੈ ਇਹ ਹੋਲਡਨ। ਜਿਵੇਂ ਆਪਣੇ ਇੰਡੀਆ 'ਚ ਮਰੂਤੀ ਹੈ, ਉਦਾਂ ਹੀ ਇਹ ਹੋਲਡਨ ਹੈ ਤੇ ਉਹਦੀ ਪੁਰਾਣੀ ਵਿੰਟੇਜ ਕਾਰ ਹੈ ਇਹ।
ਓਕੇ, ਵਾਹ ਵਾਹ,
Trust me. ਭਾਜੀ ਆ ਫਿਲਮ ਗਾਂਹ ਜਦੋਂ ਪੁਰਾਣੀ ਹੋਈ ਤਾਂ ਦਲਜੀਤ ਨੂੰ ਪਿੱਛੇ ਬਿਠਾ ਲਿਓ ਉਹਦੇ ਮੋਹਰੇ
ਆਏ ਹਾਏ।
ਹਾਂ,
ਹੈਂ।
ਆਹ ਦੇਖੋ ਜੀ ਪੁਰਾਣੀ ਗੱਡੀ, ਆਹ ਦੇਖੋ ਬਾਬਾ ਜੀ।
ਆਹ ਦੇ, ਹਾਂ,
ਦੇਖੋ ਭਾਜੀ, ਇੱਥੋਂ ਹੀ ਲੈ ਕੇ ਜਾਣੀ ਆ।
ਆਸਟਿਨ ਆ ਰਹੀ ਜੀ, ਆਸਟਿਨ ਗੱਡੀ। ਓ ਮਾਈ ਗॉड। ਲਓ ਜੀ ਦੇਖੋ ਫਿਰ ਕੱਲੀ ਕੱਲੀ ਚੀਜ਼ ਮਿਊਜ਼ੀਅਮ ਦੇ ਵਿੱਚ ਦੇਖਣ ਵਾਲੀ ਹੈ, ਕੱਲੀ ਕੱਲੀ। ਆਹ ਲਓ ਪੁਰਾਣੀ ਗੱਡੀ ਆ, ਇੱਕ ਇੱਕ ਚੀਜ਼। 1949, 1949 ਮਾਡਲ, 1989। ਦੇਖੋ ਮੋਰਸ, ਕਿੰਨੀ ਪੁਰਾਣੀ ਗੱਡੀ ਮੋਰਸ। ਆਹ ਦੇਖੋ ਜੀ 1928 AB National Tourer 1965।
1928 ਮਾਡਲ ਆ ਖੜੀ, ਸ਼ੈਵਰਲੇ ਦੀ ਗੱਡੀ ਹੈ ਜੀ। ਸ਼ੈਵਰਲੇ ਇੰਨੀ ਪੁਰਾਣੀ ਕੰਪਨੀ ਹੈ ਜੀ ਸ਼ੈਵਰਲੇ। ਉਹ ਆ ਜਾਓ ਅੱਗੇ ਦਿਖਾਈਏ ਤੁਹਾਨੂੰ। ਆਹ ਖੜੀ ਹੈ, ਆਹ ਦੇਖੋ, ਓਏ ਹੋਏ ਹੋਏ ਹੋਏ, ਰੇਸਰ ਕਾਰ, ਰੇਸਰ, ਕਿੱਡਾ ਵੱਡਾ ਇੰਜਣ ਇਹਦਾ। ਆਹ ਦੇਖੋ ਆਸਟਨ 7। ਆਓ ਫਿਰ ਤੁਹਾਨੂੰ ਦਿਖਾਈਏ ਨੇਪੀਅਰ ਗੱਡੀ। ਆਹ ਕੰਪਨੀ ਦੀ ਦੇਖ ਲਓ ਨੇਪੀਅਰ, ਕਿੰਨੀ ਪੁਰਾਣੀ ਗੱਡੀ ਹੋਏਗੀ ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ ਹੋ। ਬਲਬ ਦੇਖ ਲਓ ਕਿਸ ਤਰ੍ਹਾਂ ਦੇ ਵਿੱਚ, ਪਤਾ ਨਹੀਂ ਕੀ ਕਿਵੇਂ ਇਲੈਕਟ੍ਰੋਨਿਕ ਕੀ ਜਗਾਉਂਦੇ ਸੀ, ਕੁਛ ਨਹੀਂ ਪਤਾ। ਹੈਂਡਲ ਤੇ ਸਟਾਰਟ ਹੁੰਦੀ ਸੀ ਇਹ। ਨੇਪੀਅਰ ਕੰਪਨੀ ਦੀ ਬਹੁਤ ਪੁਰਾਣੀ ਬੱਗੀ ਵਾਲੀ ਗੱਡੀ ਹੈ, ਬੱਗੀ ਟਾਈਪ। ਆਹ ਪੰਪ ਵੀ ਲਾਇਆ ਇੱਥੇ BP ਵਾਲਿਆਂ ਨੇ, ਇੱਕ ਪੰਪ ਦਿਖਾਇਆ ਵੀ ਪੈਟਰੋਲ ਪੰਪ ਹੈ। ਮੈਨੂੰ ਲੱਗਦਾ ਤੇਲ ਵੀ ਪੈਂਦਾ ਹੋਊਗਾ ਇਹਦੇ ਚੋਂ, ਜਿਸ ਤਰ੍ਹਾਂ ਦਾ ਬਣਾਇਆ। It's a dummy model. ਲਓ ਜੀ ਮਿੱਤਰ ਪਿਆਰੋ, ਦੇਖੋ ਫਿਰ ਪੁਰਾਣੀ ਗੱਡੀ ਆਹ ਖੜੀ ਹੈ 1960 ਦੀ Thunderbird company, Ford Thunderbird, Rolls Royce 1956। ਆਹ ਰੋਲਸ ਰੋਇਸ ਖੜੀ 1956 ਜੀ। ਆਹ ਖੜੀ 1993 ਦੀ ਪੋਰਸ਼। ਇਹ ਤਾਂ ਸਾਰਿਆਂ ਨੂੰ ਪਤਾ ਹੀ ਆ, ਆਹ ਅੱਜ ਕੱਲ੍ਹ ਦੀਆਂ ਗੱਡੀਆਂ ਇਹਨਾਂ ਨੂੰ ਤਾਂ ਸਭ ਜਾਣਦੇ ਆ, ਪਰ ਆਹ ਜਿਹੜੀਆਂ ਦੇਖੋ ਜੀ ਰੋਲਸ ਰੋਇਸ ਕੰਪਨੀ ਦੀ ਕਿੰਨੀ ਪੁਰਾਣੀ ਗੱਡੀ ਹੈ। ਆਹ ਦੇਖੋ ਰੋਲਸ ਰੋਇਸ। ਆਹ ਆ ਗਈਆਂ ਇੱਧਰਲੇ ਪਾਸੇ ਮਾਡਰਨ ਕਾਰਾਂ ਤੇ ਆਹ ਆ ਗਈਆਂ ਐਂਟੀਕ ਕਾਰਾਂ। 1957 ਦਾ ਕੈਡੀਲੈਕ, ਕੈਡੀਲੈਕ ਕੰਪਨੀ। ਆਹ ਆ ਗਈ 1957 ਦੀ ਕਾਰ ਕੈਡੀਲੈਕ। ਹਾਂ, ਕੈਡੀਲੈਕ 1957 ਆ ਰਹੀ ਜੀ। ਆਹ ਦੇਖੋ ਇਹਦਾ ਫਰੰਟ ਵਾਲਾ ਪਾਸਾ। ਆਹ ਆ ਗਈ ਇੱਧਰਲੇ ਪਾਸੇ ਕਾਰ। 1963 ਤੇ 1962, ਇਹ ਖੜੀਆਂ 1963 ਤੇ 1962 ਦੀਆਂ ਕਾਰਾਂ। ਆਹ ਦੇਖੋ ਪੂਰੇ ਦਾ ਪੂਰਾ ਕਾਰਾਂ ਨਾਲ ਭਰਿਆ ਪਿਆ, ਕਾਰਾਂ, ਮੋਟਰਸਾਈਕਲ। ਆਹ ਦੇਖੋ ਕਾਰ 1960 ਐਲ ਕਮੀਨੋ ਆ ਰਹੀ ਹੈ। 1969 ਬੋਸ ਮਸਟੈਂਗ ਆਹ ਖੜੀ ਹੈ ਜੀ, ਮਸਟੈਂਗ 1969 ਮਾਡਲ ਮਸਟੈਂਗ ਦੇਖ ਲਓ, ਉਦੋਂ ਕਿਹੋ ਜਿਹੀ ਹੁੰਦੀ ਸੀ ਬੋਸ। 1969 ਦੇ ਵਿੱਚ ਵੀ ਮਸਟੈਂਗ ਦੀ ਚੜ੍ਹਾਈ ਸੀ, ਪੂਰੀ ਘੈਂਟ ਸੀ ਗੱਡੀ, ਐਵੇਂ ਨਹੀਂ ਕਿ ਹੁਣੀ ਘੈਂਟ ਬਣੀ ਹੈ। 1969 ਦੀ ਆ ਖੜੀ ਹੈ, ਲੱਗੂ ਐ ਜਿਵੇਂ ਹੁਣੇ ਸ਼ੋਰੂਮ ਦੇ ਵਿੱਚੋਂ ਕਢਾਈ ਹੁੰਦੀ, ਇੰਨੀ ਸਾਫ਼ ਸੁਥਰੀ 1969। ਆਹ ਅੱਗੇ ਖੜੀ ਹੈ ਵੀ ਹੋਰ ਪੁਰਾਣੀ ਕਾਰ ਕੋਈ, ਆਹ ਖੜੀ ਹੈ ਜੀ। ਇੱਧਰ ਆ ਗਈਆਂ ਨੇ ਵੀਰ ਜੀ ਉਹੀ ਲਿਸ਼ ਲਿਸ਼ ਕਰਦੀਆਂ ਨਵੀਆਂ ਨਵੀਆਂ 1970, 1970 ਵਾਲਾ ਲੱਗਦਾ ਇਹਦੇ 'ਚ ਕੁਛ ਹੋਊਗਾ। ਆਹ ਦੇਖੋ ਹੋਲਡਨ ਦੀ ਕਾਰ 1992 ਟੋਇਟਾ ਸੋਰਰ ਆ ਰਹੀ ਜੀ। ਆਹ ਦੇਖੋ ਕਾਰ, ਦੇਖੋ ਫਿਰ ਆਹ ਗੱਡੀ ਕਿੱਡੀ ਘੈਂਟ ਹੈ, ਇੰਪਾਲਾ। ਇੰਪਾਲਾ ਪੁਰਾਣੀਆਂ ਫਿਲਮਾਂ 'ਚ ਲੰਬੂ ਆਉਂਦਾ ਹੁੰਦਾ ਸੀ ਤੇ ਲੰਬੂ ਇੰਪਾਲਾ 'ਚ 1960, 1960 ਇੰਪਾਲਾ, ਆਹ ਇੰਪਾਲਾ ਬ੍ਰਾਂਡ ਦੀ ਕਾਰ ਖੜੀ ਹੈ। ਤੇ ਉਹ ਖੜੀ ਹੈ ਜੀ ਸਨਬੀਮ, ਸਨਬੀਮ 1961, 1961 ਸਨਬੀਮ ਦੀਆਂ ਗੱਡੀਆਂ ਖੜ੍ਹੀਆਂ, ਦੇਖ ਲਓ ਸਨਬੀਮ ਦੀਆਂ। ਤੁਸੀਂ ਨਿਸ਼ਾਨ ਦੇ ਜੌਂਗੇ ਬਹੁਤ ਦੇਖੇ ਹੋਣਗੇ ਇੰਡੀਆ 'ਚ, ਪਰ ਤੁਹਾਨੂੰ ਲੈਂਡ ਰੋਵਰ ਦਾ ਜੌਂਗਾ ਦਿਖਾਈਏ। ਇਹ company Land Rover 4 wheel drive station wagon. ਆਹ ਦੇਖੋ ਜੀ, ਇਹ ਆ ਜੌਂਗਾ ਨਿਸ਼ਾਨ ਦਾ। ਤਾਂ ਆਪਾਂ ਇੰਡੀਆ ਦੇ ਵਿੱਚ ਅਕਸਰ ਦੇਖਿਆ ਆਰਮੀ ਵਾਲਿਆਂ ਕੋਲੇ ਹੁੰਦਾ, ਪਰ ਇੱਥੇ ਤੁਹਾਨੂੰ ਲੈਂਡ ਰੋਵਰ ਦਾ ਜੌਂਗਾ ਦਿਖਾ ਦਿੰਦੇ ਆ। ਆਹ ਖੜਾ, ਆਹ ਦੇਖੋ ਜੀ, ਏਅਰ ਕੰਡੀਸ਼ਨ ਸੁਪਰ ਕਰੂਜ਼ਰ ਬੱਸ ਹੈ। ਬੱਸ, welcome welcome, ਆ ਜਾਓ ਜੀ। ਬੱਸ ਦੇ ਵਿੱਚ ਬਹਿਣ ਲੱਗੀ ਹੈ ਸੰਗਤ ਸਾਡੀ।
It's very nice.
ਪੁਰਾਣੀ ਗੱਡੀ ਹੈ, ਬਹੁਤ ਪੁਰਾਣੀ ਬੱਸ ਆ।
ਕੱਟਣ ਹੈਗਾ।
ਹਾਂ, ਆਹ ਦੇਖੋ ਜੀ, ਕਿੰਨੀ ਸੋਹਣੀ ਬੱਸ ਆ, ਕਿੰਨੀ ਸ਼ਾਨਦਾਰ ਏਸੀ ਬੱਸ ਆ।
ਕੋਈ ਇੰਡਸਟਰੀ ਹੋਣਗੇ।
ਉਸ ਟਾਈਮ ਦੇ ਵਿੱਚ ਵੀ ਏਸੀ ਏਅਰ ਕੰਡੀਸ਼ਨ ਬੱਸ ਤੁਹਾਨੂੰ ਦਿਖਾ ਸਕਦੇ ਆ।
ਇੱਕ ਇੱਥੇ ਬਾਥਰੂਮ ਹੈਗਾ ਇੱਥੇ।
ਐਂਡ ਤੇ ਵਾਸ਼ਰੂਮ।
ਆਕਿਊਪਾਈਡ।
ਹਾਂਜੀ,
ਇੱਥੇ ਆਕਿਊਪਾਈਡ ਹੁੰਦਾ ਸੀ।
ਹਾਂ, ਐਂਡ ਤੇ ਵਾਸ਼ਰੂਮ ਸੀਗਾ, ਤੁਸੀਂ ਜਾ ਕੇ ਦਿਖਾ ਸਕਦੇ ਸੀ ਵੀ ਇੱਥੇ ਵਾਸ਼ਰੂਮ ਵੀ ਹੈ। ਆਹ ਦੇਖੋ, ਹਾਂ, ਵਾਸ਼ਰੂਮ ਸੀਗਾ ਵਿੱਚ।
ਸੋ ਡਿਸਗਸਟਿੰਗ। ਬੰਦ ਕਰੋ, ਬੰਦ ਕਰ ਦੋ।
ਚੱਲਦੇ ਚੱਲਦੇ ਬਾਥਰੂਮ ਆ ਗਿਆ ਤੇ ਆ ਰਿਹਾ ਪਾਣੀ ਵਾਲਾ ਸਿਸਟਮ, ਤੁਸੀਂ ਪਾਣੀ ਪੀ ਸਕਦੇ ਹੋ। ਆਹ ਦੇਖੋ ਵੀ ਪੁਰਾਣਾ ਕਿੱਡਾ ਜ਼ਖੀਰਾ ਸਾਂਭ ਕੇ ਰੱਖਿਆ ਟਰੱਕਾਂ ਦਾ। ਆਹ ਦੇਖੋ, ਟਰੱਕ ਹੀ ਟਰੱਕ ਤੇ ਇੱਧਰ ਬੱਸਾਂ ਹੀ ਬੱਸਾਂ ਪੁਰਾਣੀਆਂ। ਆਹ ਦੇਖੋ ਪੁਰਾਣੀ, ਬਹੁਤ ਪੁਰਾਣੀ ਕਿਤੇ ਬੱਸ ਹੋਣੀ ਆ। ਆਹ ਦੇਖੋ ਇਹ ਕਿੱਡੀਆਂ ਪੁਰਾਣੀਆਂ ਟੂਰਿਸਟ ਵਹੀਕਲ 1947 ਦਾ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਇੰਟਰਨੈਸ਼ਨਲ ਕੰਪਨੀ ਦੀ 1947। ਤੇ ਆਹ ਅੱਗੇ ਜਾ ਕੇ ਦੇਖੋ ਟਰੱਕ, ਕਿੰਨਾ ਨਜ਼ਾਰਾ ਹੈ ਜੀ। ਇਹ ਸਭ ਕੁਝ ਕਿੱਥੇ ਹੈ? ਜੇ ਤੁਹਾਨੂੰ ਪਤਾ ਤਾਂ ਕਮੈਂਟ ਕਰਕੇ ਦੱਸੋ, ਨਹੀਂ ਤਾਂ ਕਮੈਂਟ 'ਚ ਮੈਨੂੰ ਪੁੱਛੋ, ਜ਼ਰੂਰ ਪੁੱਛੋ ਤੇ ਜ਼ਰੂਰ ਦੱਸੋ। ਦੱਸਣ ਪੁੱਛਣ ਵਾਲੀ ਜਾਣਕਾਰੀ ਵੱਧਦੀ ਹੈ। ਵੋਲਵੋ 1999, ਉਹ ਦੇਖੋ ਕਿੱਡਾ ਵੱਡਾ ਸਿਸਟਮ ਹੈ ਇੱਥੇ, ਟਰੱਕ ਹੀ ਟਰੱਕ ਤੇ ਬੱਸਾਂ ਹੀ ਬੱਸਾਂ। ਆ ਜੀ 1929 ਦਾ ਫਾਇਰ ਇੰਜਣ ਤੁਸੀਂ ਦੇਖੋ, 1929 ਤੋਂ ਸ਼ੈਵਰਲੇ ਕੰਪਨੀ ਦਾ। ਗਾਜ ਸਿੰਘ ਭੁੱਲਰ ਵੀ ਬਹਿ ਗਏ ਨੇ। ਆਪਣੇ ਅੱਜ ਕੱਲ੍ਹ JCB ਬਣਾਈ ਫਿਰਦੇ ਟਰੈਕਟਰਾਂ ਮਗਰ ਪਾ ਕੇ ਨਾ, ਜੁਗਾੜ ਬਣਾਇਆ। ਆਹ ਦੇਖੋ ਜੀ, Malcolm Moore Engineering Melbourne and Sydney, ਉਹਨਾਂ ਨੇ ਉਸ ਟਾਈਮ ਦੇ ਵਿੱਚ ਬਹੁਤ ਪੁਰਾਣੇ ਸਮੇਂ ਦੇ ਵਿੱਚ ਇਹਨੂੰ ਬਣਾ ਦਿੱਤਾ ਸੀ। ਆਹ ਦੇਖੋ ਇਹ ਜੁਗਾੜ ਉਸੇ ਤਰ੍ਹਾਂ ਐਜ਼ it is JCB, ਜਿਵੇਂ ਆਪਣੇ ਹੁਣ ਟਰੈਕਟਰਾਂ ਦੇ ਅੱਗੇ ਘੜੈਂਚੂ ਪਾ ਦਿੰਦੇ ਆ, ਆਹ ਬਣਿਆ ਪਿਆ JCB tractor ਵਾਲਾ ਪੁਰਾਣੇ ਸਮੇਂ ਦੇ ਵਿੱਚ। ਇਹ ਹੈਗਾ ਜੀ, ਦੇਖ ਲਓ ਤੁਸੀਂ, ਫੋਰਡਸਨ ਮੇਜਰ ਟਰੈਕਟਰ 1945 ਤੋਂ 1952 ਈਅਰ ਦਾ ਮਾਡਲ ਆ। 45, ਕਿੰਨੇ ਸਾਲ ਪੁਰਾਣਾ ਦੇਖ ਲਓ। ਆਹ ਖੜਾ ਜਿਹੜਾ ਅੱਜ ਕੱਲ੍ਹ ਆਪਣੇ ਇੱਥੇ ਹੁਣ ਵਰਤੇ ਟਰੈਕਟਰ ਆ। ਹੁਣ ਤੁਸੀਂ ਦੇਖਦੇ ਹੋਵੋਗੇ ਵੀ ਆਹ ਉੱਤੇ ਯਾਰ ਫਰਲੇ ਜੇ ਕਾਹਦੇ ਲਾਏ ਆ, ਹਰ ਇੱਕ ਚੀਜ਼ ਦੇ ਨਾਲ ਲੱਗਿਆ ਹੋਇਆ, ਟੰਗਿਆ ਹੋਇਆ। ਤਾਂ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਬੰਦੇ ਨੇ ਜਿਹੜੀ ਚੀਜ਼ ਇੱਥੇ ਦਾਨ ਕੀਤੀ ਆ, ਉਹਨਾਂ ਦੇ ਨਾਲ ਉਹਦੀ ਫੈਮਿਲੀ ਹਿਸਟਰੀ, ਉਹ ਕਿਹੜੇ ਕੰਮ ਕਰਦੇ ਆ, ਉਹ ਇੱਥੇ ਸਾਰਿਆਂ ਦਾ ਇਕੱਲੇ ਇਕੱਲੇ ਦਾ ਨਾਲ ਫਲੈਕਸ ਲਾ ਕੇ ਮੈਂਸ਼ਨ ਕੀਤਾ ਹੋਇਆ। ਯਾਨੀ ਕਿ ਜੇ ਮੈਂ ਸੌਖੇ ਸ਼ਬਦਾਂ 'ਚ ਕਹਾਂ ਤਾਂ ਸੇਵਾ ਕਰਾਈ, ਵੀ ਇਹ ਕਿਹਨੇ ਕਿਹਨੇ ਸੇਵਾ ਕਰਾਈ, ਉਹ ਸੇਵਾ ਕਰਾਉਣ ਵਾਲਿਆਂ ਦੇ ਇੱਥੇ ਫਰਲੇ ਟੰਗੇ ਹੋਏ ਆ।
ਦੇਖੋ ਭਾਈ, ਪੁਰਾਣੇ ਸਮੇਂ ਦੇ ਟੈਲੀਫੋਨ ਕਿਹੇ ਕਿਹੇ ਜਿਹੇ ਟੈਲੀਫੋਨ ਸੀ। ਉਹ ਦੇਖੋ ਕੰਧਾਂ ਨਾਲ ਲਮਕਦੇ। ਪੁਰਾਣੇ ਸਮੇਂ ਦੇ ਸਾਰੇ ਟੈਲੀਫੋਨ ਤੁਹਾਨੂੰ ਕੰਧ ਤੇ ਲਮਕਦੇ ਨਜ਼ਰ ਆਉਣਗੇ। ਨਿਰੇ ਹੀ ਟੈਲੀਫੋਨ ਆ, ਟੈਲੀਫੋਨ ਹੀ ਟੈਲੀਫੋਨ ਆ, ਟੈਲੀਫੋਨ ਹੀ ਟੈਲੀਫੋਨ। ਆਹ ਦੇਖੋ ਕਿੰਨੇ ਪੁਰਾਣੇ ਫੋਨ ਸਾਰੇ ਨਜ਼ਰ ਆਉਣਗੇ ਤੁਹਾਨੂੰ। ਇੱਥੋਂ ਤੱਕ ਲੱਗੇ ਹੋਏ ਆ ਟੈਲੀਫੋਨ, ਇੱਥੋਂ ਤੱਕ। ਆ ਭਰਾਵੋ 1938 ਦਾ ਰੇਡੀਓ, ਲੱਕੜ ਦੀ ਬਾਡੀ ਵਾਲਾ ਜੈਨਰਿਕ ਰੇਡੀਓ 1938। ਤੇ ਆਹ ਦੇਖ ਲਓ, ਸਾਰੇ ਹੀ ਰੇਡੀਓ ਪਏ ਆ ਵੱਖਰੀ ਵੱਖਰੀ ਤਰ੍ਹਾਂ ਦੇ। ਤੁਹਾਨੂੰ ਦੇਖ ਕੇ ਲੱਗੂਗਾ ਵੀ ਬੁਸ਼ ਕੰਪਨੀ, ਫਿਲਿਪਸ ਕੰਪਨੀ। ਤੇ ਆਹ ਦੇਖੋ ਲੱਕੜ ਦੀ ਬਾਡੀ ਵਾਲੇ ਸਾਰੇ ਦੇ ਸਾਰੇ ਰੇਡੀਓ। ਅੱਗੇ ਵੀ ਆਜੋ, ਤੁਹਾਨੂੰ ਦਿਖਾ ਦਿੰਦਾ। ਆਹ ਪਏ ਆ ਰੇਡੀਓ ਨਿਰੇ। ਉਹ ਨਿੱਕਾ ਜਿਹਾ ਰੇਡੀਓ, ਉਹ ਦੇਖੋ ਹੀਲਿੰਗ ਗੋਲਡਨ ਵਾਇਸ। ਆ ਸਾਰੇ ਸਾਰੇ rear view of value valve radio, valve radio. ਆਹ ਰੇਡੀਓ ਹੀ ਰੇਡੀਓ। ਦੇਖੋ ਕਿੰਨੇ ਰੇਡੀਓ ਮਹਾਰਾਜ, ਬੰਬ ਬੁਲਾਈ ਪਈ ਆ ਰੇਡੀਓ ਵਾਲੀ ਬੰਬ। ਇੱਥੋਂ ਤੱਕ radio, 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 radio. And ਆ ਰਿਹਾ made in Korea 1970 model radio. ਨਿਰੇ ਹੀ ਰੇਡੀਓ, ਰੇਡੀਓ ਹੀ ਰੇਡੀਓ। ਲਓ ਭਾਈ ਜਵਾਕੋ, ਜਿਹੜੇ ਅੱਜ ਕੱਲ੍ਹ ਦੇ ਜੰਮੇ ਉਹ ਦੇਖ ਲਓ, ਪੁਰਾਣੇ ਸਮੇਂ ਦੇ ਵਿੱਚ ਸਾਡਾ ਟੈਲੀਵਿਜ਼ਨ ਕਿਹਾ ਜਾਂਦਾ ਸੀ। ਆਹ ਹੁੰਦਾ ਸੀ ਸਾਡਾ ਟੈਲੀਵਿਜ਼ਨ। ਇਹਨੂੰ ਲੱਗਾ ਹੁੰਦਾ ਸੀ ਸ਼ਟਰ। ਇਹ ਸ਼ਟਰ ਜਿਹਾ ਬੰਦ ਕਰ ਦਿੰਦੇ ਸੀਗੇ ਤੇ ਟੈਲੀਵਿਜ਼ਨ ਇਹਦਾ ਅੱਗੋਂ ਕਲੋਜ਼ ਹੋ ਜਾਂਦਾ ਸੀ। ਉਹ ਨਿੱਕੀ ਜਿਹੀ ਚਾਬੀ ਲਾਉਣ ਨੂੰ ਬਣੀ ਆ ਥਾਂ ਇੱਥੇ, ਜਿਹਨੇ ਚਾਬੀ ਲਾ ਦੇਣੀ ਉਦੋਂ ਬਾਅਦ ਸਿਆਪਾ ਪੈ ਜਾਣਾ। ਉਹ ਸ਼ਟਰ ਬੰਦ ਕਰਕੇ ਡੰਡੀ ਪੈਣਾ ਉਹਨੇ, ਫਿਰ ਕਿਸੇ ਨੇ ਚਮਚਾ ਮਾਰ, ਕੋਈ ਕੁਛ ਮਾਰ ਖੋਲ੍ਹਣਾ ਇਹਨੂੰ। ਤਾਂ ਇਹ ਆ ਸਾਡੇ ਸਮੇਂ ਦਾ ਤੇ ਪੁਰਾਣਾ ਟੈਲੀਵਿਜ਼ਨ। ਆਹ ਨਿਰੇ ਹੀ ਪੁਰਾਣੇ ਟੈਲੀਵਿਜ਼ਨ ਪਏ ਆ, ਤੁਸੀਂ ਹੋਰ ਵੀ ਦੇਖ ਲਓ, ਪਰ ਆਹ ਬਾਹਲਾ ਘੈਂਟ ਆ ਕਿਉਂਕਿ ਸ਼ਟਰ ਵੱਜਦਾ ਸੀ। ਆਹ ਉਹ ਵੀ ਪਿਆ ਪੁਰਾਣੇ ਸਮੇਂ ਦਾ ਟੈਲੀਵਿਜ਼ਨ।